ਸਾਡੇ ਕੋਲ 2 ਕਿੱਲੇ ਪੈਲੀ ਜੀ ਅਸੀਂ 6 ਕਿੱਲੇ ਠੇਕੇ ਤੇ ਲਈ ਸੀ ਜੀ।
ਹੂੰ ਠੀਕ ਹੈ ਜੀ
ਠੇਕਾ ਵੀ ਅਸੀਂ ਭਰ ਬੈਠੇ ਸਾਰਾ ਹੀ।
ਹੂੰ
ਹਾਂਜੀ ਸਾਡੇ ਕੋਲ ਨਿੱਕੇ ਨਿੱਕੇ ਬੱਚੇ ਹੁਣ ਸਾਡੇ ਕੋਲ ਕੁਛ ਨਹੀਂ ਰਹਿ ਗਿਆ।
ਠੀਕ ਹੈ ਜੀ
ਜਿੰਨੀ ਹੋ ਸਕਦੀ ਸਾਡੀ ਮਦਦ ਕੀਤੀ ਜਾਵੇ।
ਹੂੰ ਜ਼ਮੀਨ ਬਾਕੀ ਕਿੱਥੇ ਹੈ ਜੀ ਇੱਥੇ ਜਿਹੜੀ ਇੱਥੇ ਘਰ ਦੇ ਕੋਲੇ ਇੱਕ ਪਾਸੇ ਹੈ ਜ਼ਮੀਨ ਜੀ ਠੀਕ ਹੈ ਜੀ, ਜਿਹੜੀ ਠੇਕੇ ਤੇ ਲਈ ਉਹ ਜ਼ਮੀਨ ਕਿੱਥੇ ਹੈ ਅੱਛਾ ਉਹ ਨ- ਉਹ ਵੀ ਨੇੜੇ ਹੈ ਜੀ ਠੀਕ ਹੈ ਜੀ
ਹਾਂਜੀ ਆ ਕੋਲੇ ਹੀ ਆ। ਹਾਂਜੀ ਉਹ ਠੇਕੇ ਵਾਲੀ ਆ ਸਾਰੀ। ਹਾਂਜੀ। ਹਾਂਜੀ ਸਾਡੀ ਜਿੰਨੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ। ਸਾਡੇ ਨਿੱਕੇ ਨਿੱਕੇ ਬੱਚੇ ਆ ਜੀ 15 ਦਿਨ ਹੋ ਗਏ ਅਸੀਂ ਬਾਹਰ ਕੱਢੇ।
ਹੂੰ
ਜ਼ਮੀਨ ਸਾਡੇ 2 ਕਿੱਲੇ ਆ ਤੇ ਦੂਜਾ ਅਹ ਠੇਕੇ ਲਈ ਸੀ ਪੰਜ ਛੇ ਕਿੱਲੇ।
ਹਾਂਜੀ
ਉਹ ਵੀ ਠੇਕਾ ਸਾਰਾ ਦੇ ਬੈਠੇ ਆ ਤੇ ਉਹ ਵੀ ਹੁਣ ਫਸਲ ਵੀ ਖਰਾਬ ਹੋ ਗਈ ਹੁਣ ਪੱਲੇ ਕੁਛ ਨਹੀਂ ਗਾ ਤੇ ਹੁਣ ਨਿੱਕੇ ਨਿੱਕੇ ਬੱਚੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਹੁਣ ਹਾਲ ਕੋਈ ਨਹੀਂ ਘਰ ਵੀ ਢਹਿ ਗਿਆ ਹੁਣ ਘਰ ਤਾਂ ਅਸੀਂ ਮਾ- ਸਾਰਾ ਸਮਾਨ ਹੀ ਬਾਹਰ ਕੱਢ ਚੁੱਕੇ ਆ।
ਹਾਂ ਠੀਕ ਹੈ ਜੀ ਹੁਣ ਫਸਲ ਵੀ ਸਾਰੀ ਖਰਾਬ ਹੋ ਗਈ ਹੈ ਜੀ, ਘਰ ਵੀ ਸਾਰਾ ਹੂੰ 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 ਘਰ ਵੀ ਢਹਿ ਗਿਆ ਸਾਰਾ ਜੀ ਹੂੰ
ਅੰਦਰ ਉਹ ਵੀ ਪਰਲੇ ਵੀ ਡਿੱਗਣ ਵਾਲੇ ਹੋਏ ਖਲੇ।
ਠੀਕ ਹੈ
ਹਾਲੇ ਤੇ ਕੋਈ ਮਦਦ ਨਹੀਂ ਹੋਈ।
ਤੇ ਰਾਸ਼ਨ ਪਾਣੀ ਵਗੈਰਾ ਮਿਲਿਆ ਵੀ ਕੋਈ ਸੰਸਥਾਵਾਂ ਵਗੈਰਾ ਕਿ ਨਹੀਂ ਉਹ
ਉਹ ਰਾਸ਼ਨ ਵਾਲਾ ਕੋਈ ਨਹੀਂ ਮਿਲਿਆ ਜੀ।
ਠੀਕ ਹੈ ਜੀ ਨਹੀਂ ਜਿਹੜਾ ਇੱਥੇ ਸਮਾਜਿਕ ਸੰਸਥਾਵਾਂ ਸਾਡੀਆਂ ਉਹਨੇ ਮਿਲ ਮਿਲਦਾ ਰਿਹਾ ਜੀ ਅਸੀਂ ਉਹਦੀ ਗੱਲ ਕਰ ਰਹੇ ਹਾਂ ਤਾਂ ਲਗਾਤਾਰ ਤੁਹਾਨੂੰ ਹਾਲਾਤ ਵਿਖਾ ਰਹੇ ਹਾਂ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਤਰ੍ਹਾਂ 25 ਦਿਨ ਕੋਈ ਕਰੀਬ ਇੱਕ ਇੱਕ ਮਹੀਨਾ 10-15 ਦਿਨ ਜਿਹੜਾ ਪਾਣੀ ਵਗਿਆ ਸਤਲੁਜ ਦਰਿਆ ਦਾ ਹਰੀਕੇ ਹੈਡਵਰਕਸ ਤੋਂ ਉਹ ਸਾਹਮਣੇ ਤਸਵੀਰਾਂ ਜਿਹੜੀਆਂ ਦਰਦਨਾਕ ਤਸਵੀਰਾਂ ਤੁਹਾਡੇ ਸਾਹਮਣੇ ਅਸੀਂ ਲਗਾਤਾਰ ਕੈਮਰੇ ਦੇ ਜ਼ਰੀਏ ਵਿਖਾ ਰਹੇ ਹੈਗੇ ਆ ਪਿੰਡ ਮੰਡਾਲੇ ਦੇ ਹਾਲਾਤ ਨੇ ਸਾਹਮਣੇ ਤੁਸੀਂ ਘਰ ਦੇਖ ਸਕਦੇ ਹੋ ਜੋ ਘਰ ਦੇ ਹਾਲਾਤ ਬਣੇ ਆ ਲਗਾਤਾਰ ਜਿਹੜਾ ਪ- ਚੱਲਿਆ ਪਾਣੀ 40-50 ਦਿਨ ਉਸ ਅ, ਪਾਣੀ ਦੇ ਨਾਲ ਜਿਹੜੇ ਜੋ ਹਾਲਾਤ ਬਾਈ ਜੀ ਅੱਗੇ ਆ ਕੇ ਥੋੜਾ ਦਿਖਾ ਦਿਓ ਤਾਂ ਜਿਹੜੇ ਘਰ ਦੇ ਹਾਲਾਤ ਬਣੇ ਆ ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਨੇ ਇਹ ਬਾਹਰਲੀਆਂ ਕੰਧਾਂ ਨੇ ਇਸ ਕਮਰੇ ਦੀਆਂ ਤੇ ਕਮਰੇ ਦੇ ਉਸ ਤੋਂ ਬਾਅਦ ਛੱਤ ਤੇ ਜਾਂ ਵਿੱਚ ਛੱਤ ਦੇ ਜਿਹੜਾ ਅੰਦਰ ਜਿਹੜਾ ਛੱਤ ਡਿੱਗਣ ਕਾਰਨ ਜਿਹੜੇ ਬਾਲੇ ਨੇ ਤੇ ਵਿੱਚ ਪਿਆ ਸਮਾਨ ਜਿਹੜਾ ਦਾਣੇ ਜਿਹੜੇ ਪਏ ਆ ਕੋਈ ਡਰਮ ਪਿਆ ਜਾਂ ਹੋਰ ਜਿਹੜਾ ਕੋਈ ਨਿੱਕਰ ਸ਼ੁੱਕਰ ਇਹਨਾਂ ਦਾ ਬਾਈ ਉਹਨਾਂ ਦਾ ਪਿਆ ਸਾਰਾ ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ ਮਗਰਲੀ ਸਾਈਡ ਤੇ ਵੀ ਤੁਹਾਨੂੰ ਤਸਵੀਰਾਂ ਇੱਕ ਵਾਰੀ ਵਿਖਾ ਦਿੰਦੇ ਆ ਜੋ ਹਾਲਾਤ ਇੱਥੇ ਹੋਏ ਆ ਤਾਂ ਨਾਲ ਹੀ ਤੁਸੀਂ ਫਸਲਾਂ ਦੇ ਹਾਲਾਤ ਵੀ ਦੇਖ ਸਕਦੇ ਤੇ ਮਗਰਲੀ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਜੇ ਜਿਸ ਤਰ੍ਹਾਂ ਇਸ ਅ, ਇਸ ਕੰਧ ਦੇ ਜ਼ਿਆਦਾ ਪਾਣੀ ਪੈਣ ਕਾਰਨ ਜਿਹੜਾ ਬਾਰਿਸ਼ਾਂ ਕਾਰਨ ਜਾਂ ਜ਼ਿਆਦਾ ਪਾਣੀ ਵਗਣ ਕਾਰਨ ਜੋ ਹਾਲਾਤ ਹੋਏ ਆ ਇਲਾਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਦਿੰਦੇ ਆ ਜੋ ਫਸਲਾਂ ਦੇ ਹਾਲਾਤ ਹੋਏ ਆ ਤੁਸੀਂ ਦੇਖ ਸਕਦੇ ਹੋ ਫਸਲਾਂ ਚਾਰ ਸਵੇਰੇ ਕਹਿ ਸਕਦੇ ਆ ਵੱਡੇ ਪੱਧਰ ਤੇ ਨੁਕਸਾਨੀਆਂ ਗਈਆਂ ਨਾ ਮਾਤਰ ਕਹਿ ਸਕਦੇ ਆ 0% ਵੀ ਜਿਹੜਾ ਫਸਲ ਇੱਥੇ ਨਹੀਂ ਬਚੀ ਹੈਗੀ ਜੋ ਬੰਡਾਲੇ ਦੇ ਏਰੀਆ ਜਾਂ ਫਿਰੋਜ਼ਪੁਰ ਦਾ ਸਮੁੱਚਾ ਹੜ੍ਹ ਪ੍ਰਭਾਵਿਤ ਇਲਾਕਾ ਹੈਗਾ ਜਿਹੜਾ ਧੁੱਸੀ ਬੰਨਾਂ ਦੇ ਵਿੱਚ ਅ, ਇਲਾਕਾ ਹੈਗਾ ਬਨਾਲੇ ਦੀ ਗੱਲ ਕਰਦੇ ਆ ਫੱਤੇ ਵਾਲਾ ਆਲੇ ਵਾਲਾ ਜਾਂ ਹੋਰ ਬਹੁਤ ਸਾਰੇ ਕਾਲੇ ਕੇ ਪਿੰਡ ਨੇੜੇ ਹੈਗਾ ਸੋ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੇ ਕਰ ਰਹੇ ਇੱਥੇ ਆਪਾਂ ਬਾਈ ਜੀ ਹੁਣਾਂ ਨਾਲ ਗੱਲਬਾਤ ਵੀ ਕਰਾਂਗੇ ਜੋ ਹਾਲਾਤ ਨੇ ਅ, ਬਜ਼ੁਰਗੋ ਅ, ਨਾਂ ਕੀ ਜੀ ਆਪਣਾ
ਹਾਂਜੀ। ਉਹ ਤਾਂ ਮਿਲਦਾ ਰਿਹਾ ਜੀ। ਹਾਂਜੀ ਹਾਂਜੀ ਉਹ ਤਾਂ ਮਿਲਦਾ ਰਿਹਾ ਜੀ।
ਜਗਤਾਰ ਸਿੰਘ ਜੀ।
ਜਗਤਾਰ ਸਿੰਘ ਜੀ ਪਿੰਡ ਕਿਹੜਾ ਜੀ ਬਨਾਲਾ ਜੀ ਇਹ ਕਿਸ ਇਹ ਕਿਸ ਤਰ੍ਹਾਂ ਨੁਕਸਾਨ ਹੋਇਆ ਜੀ ਇਹ ਸਾਰਾ ਜੀ ਜੋ
ਹਾਂਜੀ। ਬੰਡਾਲਾ। ਹਾਂਜੀ। ਇਹ ਰਾਤ ਤੇ ਡਿੱਗ ਪਿਆ ਇਹ ਕਮਰਾ ਤੇ ਆ ਕੰਧਾਂ ਕੁੰਧਾਂ ਸਾਰੀਆਂ।
ਹੂੰ। ਹਾਂਜੀ ਠੀਕ ਹੈ ਪਾਣੀ ਜ਼ਿਆਦਾ ਕਰਕੇ
ਹਾਂਜੀ। ਤੇ ਹੋਰ ਦੂਜਾ ਪਾਣੀ ਜ਼ਿਆਦਾ ਕਰਕੇ ਮਗਰ ਵੇਖੋ ਕਿਆ ਕੀ ਬਣਿਆ ਵੇ ਮਗਰ ਪਾਣੀ ਜ- ਬਹੁਤ ਹੈਗਾ ਜ਼ਿਆਦਾ ਬਹੁਤ ਸੀ।
ਹੂੰ
ਉਹਦੇ ਨਾਲ ਚੜ ਕੇ ਸਲਾਬ ਸਾ ਜਾ ਹਾਂਜੀ।
ਠੀਕ ਹੈ ਕੀ ਜ਼ਮੀਨ ਜੱਥਾ ਕਿੰਨਾ ਕੁ ਹੈ ਜੀ
ਜ਼ਮੀਨ ਸਾਡੇ 2 ਕਿੱਲੇ ਆ ਤੇ ਦੂਜਾ ਅਹ ਠੇਕੇ ਲਈ ਸੀ ਪੰਜ ਛੇ ਕਿੱਲੇ।
ਹਾਂਜੀ
ਉਹ ਵੀ ਠੇਕਾ ਸਾਰਾ ਦੇ ਬੈਠੇ ਆ ਤੇ ਉਹ ਵੀ ਹੁਣ
ਹਾਂ ਠੀਕ ਹੈ ਜੀ। ਹੁਣ ਫਸਲ ਵੀ ਸਾਰੀ ਖਰਾਬ ਹੋ ਗਈ ਹੈ ਜੀ, ਘਰ ਵੀ ਸਾਰਾ ਹੂੰ ਹੂੰ
ਫਸਲ ਵੀ ਖਰਾਬ ਹੋ ਗਈ ਹੁਣ ਪੱਲੇ ਕੁਛ ਨਹੀਂ ਗਾ ਤੇ ਹੁਣ ਨਿੱਕੇ ਨਿੱਕੇ ਬੱਚੇ ਆ ਉਹਨਾਂ ਨੂੰ ਵਿਚਾਰਿਆਂ ਨੂੰ ਹੁਣ ਹਾਲ ਕੋਈ ਨਹੀਂ ਘਰ ਵੀ ਢਹਿ ਗਿਆ ਹੁਣ ਘਰ ਤਾਂ ਅਸੀਂ ਮਾ- ਸਾਰਾ ਸਮਾਨ ਹੀ ਬਾਹਰ ਕੱਢ ਚੁੱਕੇ ਆ।
ਹੂੰ ਘਰ ਵੀ ਢਹਿ ਗਿਆ ਸਾਰਾ ਜੀ। ਹੂੰ
ਅੰਦਰ ਉਹ ਵੀ ਪਰਲੇ ਵੀ ਡਿੱਗਣ ਵਾਲੇ ਹੋਏ ਖੜੇ ਆ।
ਠੀਕ ਹੈ ਜੀ।
ਹਾਂਜੀ।
ਤੇੜਾਂ ਵਗੈਰਾ ਆ ਗਈਆਂ ਜੀ ਉਹਨਾਂ 'ਚ?
ਹਾਂਜੀ ਸਭ ਤਰੇੜਾਂ ਆ ਗਈਆਂ।
ਠੀਕ ਹੈ। ਇਹ ਪਾਣੀ ਤੋਂ ਬਾਅਦ ਘਰ ਡਿੱਗਾ ਕਿ ਪਾਣੀ ਤੋਂ ਪਹਿਲਾਂ ਡਿੱਗਾ?
ਪਾਣੀ
ਪਾਣੀ ਦੇ ਵਿੱਚ ਹੀ ਡਿੱਗ ਪਿਆ ਹਾਂਜੀ।
ਪਾਣੀ ਦੇ ਵਿੱਚ ਡਿੱਗ ਪਿਆ ਜੀ। ਠੀਕ ਹੈ ਜੀ।
ਹਾਂ।
ਤੇ ਕੋਈ ਮਤਲਬ ਨੁਕਸਾਨ ਵਗੈਰਾ ਤਾਂ ਨਹੀਂ ਹੋਇਆ ਕੋਈ ਕਿਸੇ ਜੀ ਵਗੈਰਾ ਬਚਾਅ ਹੋ ਗਿਆ ਜੀ
ਨੁਕਸਾਨ ਤੋਂ ਬ- ਬਚਾਅ ਹੋ ਗਿਆ ਸਾਡਾ ਤੇ ਹੁਣ ਤਾਂ ਇਹੀ ਆ, ਮਲਬਾ ਮੁਲਬਾ ਥੱਲੇ ਆ ਗਿਆ।
ਠੀਕ ਹੈ।
ਅਸੀਂ ਇਹ ਲਿਆ- ਅਸੀਂ ਉੱਧਰ ਰਹਿੰਦੇ ਪਰਲੇ ਦਾ ਅਸੀਂ ਇੱਧਰ ਆਏ ਨਹੀਂ ਸਮਾਨ ਸਮੂਨ ਸਾਰਾ ਪਿਆ ਸੀ।
ਹੂੰ ਹੂੰ ਠੀਕ। ਠੀਕ ਹੈ ਠੀਕ ਹੈ ਵੀਰ ਜੀ। ਹਾਂ ਕੀ ਨਾਮ ਹੈ ਜੀ ਆਪਣਾ ਜੀ?
ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ ਜੀ ਤਾਂ ਇਹ ਜਦੋਂ ਇਹ ਪਾਣੀ ਆਏ ਹੜ੍ਹ ਆਏ ਨੇ ਫਿਰ ਇੱਥੇ ਜੀਜੂ ਵਗੈਰਾ ਇੱਥੇ ਰੱਖੇ ਕਿ ਜਦੋਂ ਅ, ਬਾਹਰ ਲੈ ਗਏ ਸਾਰੇ?
ਹਾਂਜੀ। ਨਹੀਂ ਜੀ ਦੋ ਘਰੇ ਬਾਕੀ ਬਾਹਰ ਲੈ ਗਏ ਜਵਾਕ ਜੂ ਬੱਚੇ ਬਾਹਰ ਲੈ ਗਏ ਸੀ।
ਜੀ ਤੇ ਬੱਚੇ ਨਹੀਂ ਬਾਹਰ ਕੱਢੇ ਹੋਏ ਆ
ਅੱਛਾ ਜੀ।
ਹਾਂਜੀ।
ਠੀਕ ਹੈ। ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਪਾਣੀ ਆਇਆ ਸੀ ਬਾਈ ਜੀ?
ਲਾਲ ਮੰਦੇ ਸੀ ਬ- ਪਾਣੀ ਕਰਕੇ।
ਹੂੰ।
ਪਾਣੀ ਲੱਗ ਗਿਆ ਕੋਠੇ ਮਗਰ ਤੇ ਸਲਾਬ ਚੜ ਕੇ ਤਰੇੜਾ ਤਰੂੜਾ ਆ ਗਈਆਂ।
ਹੂੰ ਹੂੰ।
ਤੇ ਕੋਠੇ ਡੇ ਪਏ।
ਠੀਕ ਹੈ। ਤੇ ਕੀ ਕਾਰੋਬਾਰ ਕੀ ਬਾਈ ਜੀ ਜ਼ਮੀਨ ਜਿੱਥੇ ਤੇ ਹੋਰ ਬਣਾਗਾ ਇਹੀ ਕਿ ਕਿ ਹੋਰ
ਇਹ ਕਾਰੋਬਾਰੀ
ਇਹੋ ਇਹੋ
ਤੇ ਮਾਲ ਡੰਗਰ ਵੀ ਹੈਗਾ ਥੋੜਾ ਵਾਲਾ ਜੀ?
ਖੇਤੀਬਾੜੀ ਹਾਂ ਮਾਲ ਡੰਗਰ ਹੈਗੇ ਦੋ ਤਿੰਨ ਮੱਝਾਂ ਜੀ।
ਠੀਕ ਹੈ ਜੀ ਤੇ ਅ, ਮ- ਜਿਹੜੀ ਜ਼ਮੀਨ ਠੇਕੇ ਤੇ ਲਈ ਸੀ ਉਹਦਾ ਠੇਕਾ ਪਹਿਲਾਂ ਦੇਤਾ ਸਾਲ ਦਾ ਦਿੱਤਾ ਸੀ?
ਜੀ। ਹਾਂਜੀ ਉਹਦਾ ਸਾਲ ਦਾ ਠੇਕਾ ਦਿੱਤਾ ਸੀ
ਠੀਕ ਹੈ ਸਾਲ ਦਾ ਹੀ ਦੇ ਲਿਆ
ਅੱਛਾ
66000 ਰੁਪਈਆ ਜੀ।
ਝੋਨਾ ਚੱਲ ਹੋ ਜੋ ਜੇ
ਠੀਕ ਹੈ
ਅਹੇ ਝੋਨਾ ਸਾ ਹੋ ਜੂਗਾ ਤੇ ਇੱਕ
ਮੁੜ ਜਾਂਦਾ
ਹੂੰ
ਕੋਈ ਬਣਾ ਬਣੂ ਲਵਾਂ ਘਰ ਕੋਈ।
ਸੋਚਿਆ ਰਾਹ
ਹੂੰ ਅੱਛਾ ਜੀ।
ਤੇ ਉਹ ਠੇਕਿਆ ਕਿਹਾ ਸੀ ਕੋਈ ਠੇਕਾ ਠੁਕਾ ਨਹੀਂ ਤਾਂ ਦੇਣਾ।
ਹੂੰ।
ਕੋਈ
ਠੀਕ ਹੈ। ਤੁਸੀਂ ਉਸ ਤੋਂ ਹੜ੍ਹਾਂ ਤੋਂ ਬਾਅਦ ਗੱਲ ਕੀਤੀ ਬਾਈ ਹੋਣਾ ਨਾਲ ਜਿਹੜੇ ਜ- ਜਿ- ਜਿਹੜੇ ਜ਼ਿਮੀਂਦਾਰ ਜ਼ਮੀਨ ਦਿੱਤੀ ਸੀ ਉਹਨਾਂ ਕਿਹਾ ਵੀ ਨਹੀਂ ਹੁਣ ਕੁਛ ਨਹੀਂ ਅਸੀਂ ਕਰ ਸਕਦੇ।
ਹਾਂ ਉਹਨਾਂ ਦਿੱਤੀ ਉਹ ਕਹਿੰਦੇ ਕੋਈ ਅਸੀਂ ਕਰ ਨਹੀਂ ਸਕਦੇ ਤੁਹਾਡਾ ਹੱਲ ਨਹੀਂ ਹਾਲੇ ਤੇ ਕੋਈ ਮਦਦ ਨਹੀਂ ਹੋਈ।
ਗੱਲ ਹੋਈ ਹੈ? ਠੀਕ ਹੈ ਹਾਲੇ ਤੱਕ ਕੋਈ ਮਦਦ ਹੋਈ ਹੈ ਵੀਰ ਜੀ ਕਿ ਨਹੀਂ ਹੋਈ? ਤੇ ਰਾਸ਼ਨ ਪਾਣੀ ਵਗੈਰਾ ਮਿਲਿਆ ਵੀ ਕੋਈ ਸੰਸਥਾਵਾਂ ਵਗੈਰਾ ਕਿ ਨਹੀਂ? ਉਹ
ਉਹ ਰਾਸ਼ਨ ਵਾਲਾ ਕੋਈ ਨਹੀਂ ਮਿਲਿਆ ਜੀ।
ਠੀਕ ਹੈ ਜੀ।
ਹਾਂਜੀ।
ਨਹੀਂ ਜਿਹੜਾ ਇੱਥੇ ਸਮਾਜਿਕ ਸੰਸਥਾਵਾਂ ਸਾਡੀਆਂ ਉਹਨਾਂ-
ਉਹ ਤਾਂ ਮਿਲਦਾ ਰਿਹਾ ਜੀ।
ਉਹ ਤਾਂ ਮਿਲਦਾ
ਮਿਲ ਮਿਲਦਾ ਰਿਹਾ ਜੀ ਅਸੀਂ ਉਹਦੀ ਗੱਲ ਕਰ ਰਹੇ ਹਾਂ ਜੀ।
ਹਾਂਜੀ ਹਾਂਜੀ ਉਹ ਤਾਂ ਮਿਲਦਾ ਰਿਹਾ ਜੀ।
ਠੀਕ ਹੈ ਤੇ ਮਾਲ ਡੰਗਰ ਇੱਥੇ ਹੀ ਰੱਖਿਆ ਫਿਰ ਬਾਈ ਜੀ ਕਿ ਲੈ ਗਏ ਉਹ ਵੀ ਲੈ ਗਏ ਸੀ ਬਾਹਰ?
ਨਹੀਂ ਮਾਲ ਡੰਗਰ ਬਾਹਰ ਲੈ ਗਏ ਜੀ। ਹਾਂਜੀ ਹਰੀਕੇ ਲੈ ਗਏ ਸੀ ਜੀ।
ਠੀਕ ਹੈ ਜੀ ਰਿਸ਼ਤੇਦਾਰੀ ਚ?
ਹਾਂਜੀ ਹਾਂਜੀ।
ਠੀਕ ਹੈ ਜੀ ਠੀਕ ਹੈ ਜੀ। ਬਾਈ ਕੀ ਨਾਂ ਦੱਸਿਆ ਸੀ?
ਗੁਰਸੇਵਕ ਸਿੰਘ ਜੀ।
ਹਾਂ ਤਾਂ ਅ, ਅਸੀਂ ਅ, ਕੀ ਨਾਂ ਜੀ ਭੈਣ ਜੀ ਆਪਣਾ ਜੀ ਰਣਜੀਤ ਕੌਰ ਜੀ ਤਾਂ ਕਿਸ ਤਰ੍ਹਾਂ ਦੇ ਹਾਲਾਤ ਹੈ ਹਾਲਾਂਕਿ ਤਸਵੀਰਾਂ ਦੇ ਜ਼ਰੀਏ ਸਾਫ਼-ਸਾਫ਼ ਦਿਸ ਰਿਹਾ ਜੀ ਕੀ ਕਹਿਣਾ ਚਾਹੁੰਦੇ ਹੂੰ
ਰਣਜੀਤ ਕੌਰ। ਹਾਂਜੀ। ਹਾਂਜੀ ਮਾੜੇ ਹਾਲਾਤ ਆ। ਸਾਡੇ ਕੋਲ 2 ਕਿੱਲੇ ਪੈਲੀ ਜੀ।
ਹੂੰ
ਅਸੀਂ 6 ਕਿੱਲੇ ਠੇਕੇ ਤੇ ਲਈ ਸੀ ਜੀ।
ਠੀਕ ਹੈ
ਠੇਕਾ ਵੀ ਅਸੀਂ ਭਰ ਬੈਠੇ ਸਾਰਾ ਹੀ।
ਹੂੰ
ਹਾਂਜੀ ਸਾਡੇ ਕੋਲ ਨਿੱਕੇ ਨਿੱਕੇ ਬੱਚੇ ਹੁਣ ਸਾਡੇ ਕੋਲ ਕੁਛ ਨਹੀਂ ਰਹਿ ਗਿਆ।
ਠੀਕ ਹੈ ਜੀ
ਜਿੰਨੀ ਹੋ ਸਕਦੀ ਸਾਡੀ ਮਦਦ ਕੀਤੀ ਜਾਵੇ।
ਹੂੰ ਜ਼ਮੀਨ ਬਾਕੀ ਕਿੱਥੇ ਹੈ ਜੀ ਇੱਥੇ ਜਿਹੜੀ ਇੱਥੇ ਘਰ ਦੇ ਕੋਲੇ ਇੱਕ ਪਾਸੇ ਹੈ ਜ਼ਮੀਨ ਜੀ ਠੀਕ ਹੈ ਜਿਹੜੀ ਠੇਕੇ ਤੇ ਲਈ ਉਹ ਜ਼ਮੀਨ ਕਿੱਥੇ ਅੱਛਾ ਉਹ ਨ- ਉਹ ਵੀ ਨੇੜੇ ਹੈ ਜੀ ਠੀਕ ਹੈ ਜੀ
ਹਾਂਜੀ ਆ ਕੋਲੇ ਹੀ ਆ। ਹਾਂਜੀ ਉਹ ਠੇਕੇ ਵਾਲੀ ਆ ਸਾਰੀ। ਹਾਂਜੀ। ਹਾਂਜੀ ਸਾਡੀ ਜਿੰਨੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ। ਸਾਡੇ ਨਿੱਕੇ ਨਿੱਕੇ ਬੱਚੇ ਆ ਜੀ 15 ਦਿਨ ਹੋ ਗਏ ਅਸੀਂ ਬਾਹਰ ਕੱਢੇ ਹੋਏ।
ਹੂੰ ਠੀਕ ਹੈ ਜੀ ਹੂੰ ਸੁਣਨ ਵਾਲਿਆਂ ਨੂੰ ਇਹ ਕਹੋਗੇ ਕਿ ਸਾਡੀ ਜਿਹੜੀ ਮਦਦ
ਹਾਂਜੀ। ਹਾਂਜੀ ਅਸੀਂ ਇਹੋ ਹੀ ਕਹਿੰਦੇ ਹਾਂ, ਸਾਡੀ ਮਦਦ ਕੀਤੀ ਜਾਵੇ। ਅਸੀਂ ਠੇਕਾ ਵੀ ਇਕੱਠਾ ਭਰ ਬੈਠੇ ਆ ਵਿਆਜ ਤੇ ਅਸੀਂ ਪੈਸੇ ਚੁੱਕੇ ਜੀ।
ਹੂੰ। ਹੂੰ
ਤੇ ਉਹ ਵੀ ਉਹਨਾਂ ਨੇ ਸਾਨੂੰ ਮੋੜਨੇ ਨਹੀਂ ਜੀ।
ਹੂੰ
ਅਸੀਂ ਉਹ ਹੁਣ ਕਿੱਥੋਂ ਮੋੜਨੇ? ਸਾਡੇ ਕੋਲ ਉਹ ਵੀ ਨਹੀਂ ਤੇ ਘਰ ਵੀ ਸਾਡਾ ਡਿੱਗ ਪਿਆ ਅਸੀਂ ਬਹਿਣਾ ਕਿੱਥੇ ਆ? ਬੱਚੇ ਸਾਡੇ ਅੱਜ 15 ਦਿਨਾਂ ਬਾਅਦ ਘਰੇ ਆ ਰਹੇ।
ਹੂੰ।
ਅਸੀਂ ਕਿੱਥੇ ਬਾਉਣੇ ਦੱਸੋ ਤੁਸੀਂ?
ਠੀਕ ਹੈ
ਹਾਂਜੀ ਸਮਾਨ ਸਾਡਾ ਬਾਹਰ ਪਿਆ ਜੀ ਧੁੱਪੇ।
ਹੂੰ
ਹਾਂਜੀ ਸਾਰੇ ਬਾਥਰੂਮ ਵੀ ਸਾਡੇ ਜਿੰਨੇ ਕਮਰੇ ਸਾਰੇ ਪਾੜ ਗਏ ਰਸੋਈ ਵੀ ਵੇਖ ਸਕਦੇ ਰਸੋਈ ਵੀ ਡਿੱਗਣ ਵਾਲੀ।
ਹੂੰ ਤੇ।
ਹਾਂਜੀ ਅਸੀਂ।
ਤੇ ਜਿਹੜਾ ਹਲਕਾ ਵਿਧਾਇਕ ਹੈ ਫਿਰੋਜ਼ਪੁਰ ਸ਼ਹਿਰੀ ਰਣਬੀਰ ਸਿੰਘ ਭੁੱਲਰ ਜਿਹੜੇ ਐਮਐਲਏ ਨੇ ਅ, ਮੌਜੂਦਾ ਵਿਧਾਇਕ ਜਾਂ ਸਰਕਾਰ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ। ਹਾਂਜੀ ਅਸੀਂ ਇਹੋ ਹੀ ਸਰਕਾਰ ਨੂੰ ਕਹਿੰਦੇ ਜੀ ਸਾਡਾ ਘਰ ਬਣਾ ਕੇ ਦਿੱਤਾ ਜਾਵੇ।
ਹੂੰ ਠੀਕ ਹੈ ਜੀ।
ਹਾਂਜੀ। ਜਿੰਨੀ ਹੋ ਸਕੇ ਸਾਡੀ ਮਦਦ ਕੀਤੀ ਜਾਵੇ।
ਹੂੰ ਤੇ
ਹਾਂਜੀ। ਬੱਚੇ ਸਾਡੇ ਨਿੱਕੇ ਨਿੱਕੇ ਆ ਜੀ ਹੁਣੇ ਆਉਣ ਵਾਲੇ ਆ ਤੁਹਾਨੂੰ ਵਿਖਾ ਦਿੰਨੇ ਆ।
ਹੂੰ ਠੀਕ ਹੈ।
ਹਾਂਜੀ। ਤੇ ਅਸੀਂ ਬੱਚੇ ਕਿੱਥੇ ਲੈ ਕੇ ਬਹਿਣਾ ਇਹ ਦੱਸੋ ਉਹ ਨਾਲ ਸਾਡੀਆਂ ਟਾਈਲਾਂ ਡਿੱਗਦੀਆਂ ਜਾਂਦੀਆਂ ਨਾ ਅਸੀਂ ਅੰਦਰ ਵੜਨ ਜੋਗੇ ਜੀ।
ਹੂੰ ਅੱਛਾ ਜੀ ਠੀਕ ਹੈ।
ਹਾਂਜੀ। ਹਾਂਜੀ।
ਇਹ ਮਾੜੇ ਹਾਲਾਤ ਹੈ ਜੀ।
ਹਾਂਜੀ ਬਹੁਤ ਮਾੜੇ। ਆ ਵੇਖ ਲਓ ਸਮਾਨ ਵੀ ਸਾਡਾ ਟੁੱਟ ਗਿਆ ਤੇ ਉਹ ਜਿਹੜਾ ਅਸੀਂ ਬਾਹਰ ਕੱਢਿਆ ਉਹ ਵੀ ਸਾਡਾ ਧੁੱਪੇ ਪਿਆ ਹੈ।
ਠੀਕ ਹੈ। ਹੂੰ ਧੁੱਪੇ ਪਿਆ ਜੀ।
ਹਾਂਜੀ।
ਠੀਕ ਹੈ ਠੀਕ।
ਹਾਂਜੀ।
ਸੋ ਅ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਇੱਥੇ ਸ਼ੇਅਰ ਕਰਦੇ ਨੇ ਤੁਸੀਂ ਹਾਲਾਤ ਦੇਖ ਸਕਦੇ ਜੇ ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਤਾਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਇਹ ਘਰ ਦੇ ਅੰਦਰਲੇ ਬੰਨੇ ਦੀਆਂ ਤਸਵੀਰਾਂ ਨੇ। ਬੇਸ਼ੱਕ ਹੀ ਘਰ ਦੇ ਅੰਦਰ ਪਾਣੀ ਨਹੀਂ ਆਇਆ ਲੇਕਿਨ ਜੋ ਕਮਰਿਆਂ ਦੇ ਹਾਲਾਤ ਜੋ ਤੁਸੀਂ ਸਮਾਨ ਵੀ ਬਾਹਰ ਵੇਖ ਸਕਦੇ ਜਿਸ ਤਰ੍ਹਾਂ ਸਮਾਨ ਪਿਆ ਹੈਗਾ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਇਸ ਹੜ੍ਹ ਦੇ ਪਾਣੀ ਦਾ ਖੌਫ ਰਿਹਾ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਜੇ ਘਰ ਦਾ ਅੰਦਰਲਾ ਪਾਸਾ ਹੈਗਾ ਮਗਰਲੀ ਸਾਈਡ ਵੀ ਤੁਹਾਨੂੰ ਵਿਖਾਈ ਹੈਗੀ ਜਾਂ ਇੱਕ ਸਾਈਡ ਵਿਖਾਈ ਹੈਗੀ। ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਜਿਹੜਾ ਘਰ ਦਾ ਸਾਹਮਣਾ ਜਿਹੜੇ ਸਾਹਮਣੀ ਸਾਈਡ ਹੈਗੀ ਹੈ ਇਹ ਦੋ ਦਰਵਾਜ਼ੇ ਆ ਅ, ਦੋ ਕਮਰੇ ਆ ਤੇ ਕਮਰਿਆਂ ਦੇ ਜੋ ਹਾਲਾਤ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਤਸਵੀਰਾਂ ਅੰਦਰ ਜਾ ਕੇ ਵੀ ਵਿਖਾ ਦਾਂਗੇ ਪਿਛਲੇ ਬੰਨੇ ਵੀ ਤੁਸੀਂ ਹਾਲਾਤ ਦੇਖ ਸਕਦੇ ਜੇ। ਤਾਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਪਾਣੀ ਨੇ ਜਿਹੜੀ ਬਰਬਾਦੀ ਲਿਆਂਦੀ ਹਾਲਾਂਕਿ ਵੱਡੇ ਪੱਧਰ ਤੇ ਬਰਬਾਦੀ ਸਾਰੇ ਇਲਾਕਿਆਂ 'ਚ ਆਈ ਹੈ ਲੇਕਿਨ ਇਹਨਾਂ ਘਰਾਂ ਦੀ ਵੀ ਵੱਡੇ ਪੱਧਰ ਤੇ ਬਰਬਾਦੀ ਆਈ। ਤੁਸੀਂ ਤਸਵੀਰਾਂ ਸਾਫ਼-ਸਾਫ਼ ਦੇਖ ਸਕਦੇ ਜੀ ਅੰਦਰੋਂ ਵੀ ਤੁਹਾਨੂੰ ਹਾਲਾਤ ਵਿਖਾ ਦਿੰਦੇ ਅਸੀਂ ਜੋ ਹਾਲਾਤ ਹੈਗੇ ਆ। ਛੱਤ ਦੇ ਹਾਲਾਤ ਦੇਖ ਸਕਦੇ ਫਰਸ਼ ਦੇ ਹਾਲਾਤ ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਦੇ ਹੈਗੇ ਤੇੜਾਂ ਵਗੈਰਾ ਕਾਫੀ ਆਈਆਂ ਨੇ। ਕਿਸੇ ਸਮੇਂ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ ਇਹ ਕਮਰੇ ਵਗੈਰਾ ਡਿੱਗ ਕੇ ਵੱਡਾ ਅ, ਜਾਨੀ ਨੁਕਸਾਨ ਹੋ ਸਕਦਾ। ਪਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਗੁੱਟ ਤੋਂ ਤਾਂ ਜਿੱਥੇ ਅ, ਟਾਈਲਾਂ ਵਗੈਰਾ ਬਾਲੇ ਵਗੈਰਾ ਟੁੱਟੇ ਹੋਏ ਆ ਤਾਂ ਤੁਸੀਂ ਦੇਖ ਸਕਦੇ ਹੋ ਸਾਫ਼-ਸਾਫ਼ ਤਸਵੀਰਾਂ ਤੇ ਥੱਲੇ ਵੀ ਤੁਸੀਂ ਦੇਖ ਸਕਦੇ ਹੋ ਕੁਝ ਟਾਈਲਾਂ ਵਗੈਰਾ ਵੀ ਗਿਰੀਆਂ ਹੋਈਆਂ ਨੇ ਤੇ ਵੱਡੇ ਪੱਧਰ ਤੇ ਜਿਹੜੀਆਂ ਤੇੜਾਂ ਵਗੈਰਾ ਵੀ ਆਈਆਂ ਦੀਵਾਰਾਂ ਦੇ ਵਿੱਚ। ਹਾਲਾਂਕਿ ਇਹ ਸਾਹਮਣੇ ਮੂਹਰਲੀ ਦੀਵਾਰ ਹੈਗੀ ਉਸ ਦੀਵਾਰ ਤੇ ਵੀ ਕਹਿ ਸਕਦੇ ਹਾਂ ਪਾਣੀ ਦਾ ਵੱਡੇ ਪੱਧਰ ਤੇ ਜਿਹੜਾ ਪਾਣੀ ਦਾ ਨੁਕਸਾਨ ਹੋਇਆ। ਤੇ ਇੱਧਰ ਜਿਹੜੀਆਂ ਪੇਟੀਆਂ ਵੀ ਦੇਖ ਸਕਦੇ ਹੋ ਤੁਸੀਂ ਕਰੀਬ 3-3 ਫੁੱਟ 4-4 ਫੁੱਟ ਪੇਟੀਆਂ ਜਿਹੜੀਆਂ ਉੱਪਰ ਕੀਤੀਆਂ ਹੋਈਆਂ ਜਿ- ਜਿਸ ਦੌਰਾਨ ਪਾਣੀ ਅ, ਵੱਡੇ ਪੱਧਰ ਤੇ ਇਸ ਇਲਾਕੇ 'ਚ ਇਸ ਘਰ ਦੇ ਵਿੱਚ ਗੁਜ਼ਰਿਆ ਸੀ। ਕਰੀਬ 3 ਲੱਖ 35000 ਕਿਊਸਕ ਇਸ ਇਲਾਕੇ ਦੇ ਵਿੱਚ ਪਾਣੀ ਗੁਜ਼ਰਿਆ ਸੀ। ਸੋ ਵੱਡੇ ਨੁਕਸਾਨ ਵੱਡੇ ਅ, ਜਿਹੜੇ ਮਾੜੇ ਹਾਲਾਤ ਇਹਨਾਂ ਇਲਾਕਿਆਂ ਦੇ ਹੋਏ ਆ। ਸੋ ਲਗਾਤਾਰ ਚੱਲਦੀਆਂ ਤਸਵੀਰਾਂ ਨੂੰ ਜ਼ਰੂਰ ਸ਼ੇਅਰ ਕਰਦਾ ਜੇ। ਤਾਂ ਬੇਨਤੀ ਇਹੀ ਕਿ ਅ, ਬੇਨਤੀ ਇਹ ਕਿ ਤੁ- ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਜੇ ਤੇ ਤੁਹਾਨੂੰ ਐਡਰੈਸ ਵਗੈਰਾ ਵੀ ਪ੍ਰੋਪਰ ਸਾਰਾ ਪਿੰਡ ਬੰਡਾਲਾ ਜੋ ਵੀ ਇਹ ਘਰ ਦਾ ਨੰਬਰ ਵਗੈਰਾ ਵੀ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਸਾਡਾ ਜਿਹੜਾ ਪੇਜ ਸਾਡਾ ਚੈਨਲ Sadi Dharti Sade Lok ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਲਾਈਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।